छोरा लेके काली कार, भीतर इलीगल हथियार, फैर मारे तैड़ फैर।
ਇਹ ਵੀਡੀਓ ਜੋ ਤੁਸੀਂ ਵੇਖ ਰਹੇ ਹੋ, ਇਹ ਕਿਸੇ ਵੀਆਈਪੀ ਸ਼ਖਸ ਜਾਂ ਫਿਰ ਕਿਸੇ ਲੀਡਰ ਦਾ ਕਾਫਲਾ ਨਹੀਂ ਹੈ, ਸਗੋਂ ਇੱਕ ਗੈਂਗਸਟਰ ਦਾ ਕਾਫਲਾ ਹੈ। ਤਸਵੀਰਾਂ ਤੁਸੀਂ ਵੇਖ ਸਕਦੇ ਹੋ, 12 ਕਾਲੀਆਂ ਗੱਡੀਆਂ ਲੈ ਕੇ ਕਾਫਲਾ ਇੱਕ ਗੈਂਗਸਟਰ ਦੇ ਵੱਲੋਂ ਕੱਢਿਆ ਗਿਆ। ਦਰਅਸਲ ਇੱਕ ਗੈਂਗਸਟਰ ਦੀ ਗਰਲਫ੍ਰੈਂਡ ਦਾ, ਮਸ਼ੂਕ ਦਾ ਜਨਮ ਦਿਨ ਸੀਗਾ ਤੇ ਜਨਮ ਦਿਨ ਮਨਾਉਣ ਦੇ ਲਈ ਹੀ ਇਸ ਗੈਂਗਸਟਰ ਦੇ ਵੱਲੋਂ ਕਾਲੀਆਂ ਗੱਡੀਆਂ, ਦਰਜਨ ਕਾਲੀਆਂ ਗੱਡੀਆਂ ਲੈ ਕੇ ਕਾਫਲਾ ਇੱਕ ਕੱਢਿਆ ਗਿਆ, ਜਨਮ ਦਿਨ ਮਨਾਇਆ ਗਿਆ ਆਪਣੀ ਗਰਲਫ੍ਰੈਂਡ ਦਾ। ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਹਾਲਾਂਕਿ ਗੱਡੀਆਂ ਦੇ ਸ਼ੀਸ਼ੇ ਡਾਊਨ ਸੀਗੇ, ਹੂਟਰ ਵਜਾਏ ਗਏ ਤੇ ਕਾਲੀਆਂ ਫਿਲਮਾਂ ਲਾ ਕੇ ਇਹ ਪੂਰਾ ਕਾਫਲਾ ਇੱਕ ਜਨਮ ਦਿਨ ਮਨਾਉਣ ਦੇ ਲਈ, ਆਪਣੀ ਗਰਲਫ੍ਰੈਂਡ, ਆਪਣੀ ਪ੍ਰੇਮਿਕਾ ਦਾ ਜਨਮ ਦਿਨ ਮਨਾਉਣ ਦੇ ਲਈ ਇੱਕ ਗੈਂਗਸਟਰ ਦੇ ਵੱਲੋਂ 12 ਕਾਲੀਆਂ ਗੱਡੀਆਂ ਦਾ ਕਾਫਲਾ ਕੱਢਿਆ ਗਿਆ। ਬਿਨਾਂ ਨੰਬਰ ਪਲੇਟ, ਕਾਲੀਆਂ ਫਿਲਮਾਂ, ਸ਼ੀਸ਼ੇ ਡਾਊਨ ਸੀ ਤੇ ਉੱਪਰ ਹੂਟਰ ਵਜਾਏ ਗਏ। ਤਾਂ ਪੂਰਾ ਕਾਫਲਾ ਇੱਕ ਸ਼ਹਿਰ ਦੇ ਵਿੱਚ ਇਹ ਕੱਢਿਆ ਗਿਆ, ਕਾਨਪੁਰ ਦੇ ਵਿੱਚ ਜਿਹੜਾ ਪੂਰਾ ਕਾਫਲਾ ਇਹ ਕੱਢਿਆ ਗਿਆ, ਗੈਂਗਸਟਰ ਦੇ ਵੱਲੋਂ ਜਨਮ ਦਿਨ ਮਨਾਇਆ ਗਿਆ ਆਪਣੀ ਪ੍ਰੇਮਿਕਾ ਦਾ। ਤਾਂ ਯੂਪੀ ਦਾ ਇਹ ਗੈਂਗਸਟਰ ਦੱਸਿਆ ਜਾ ਰਿਹਾ ਹੈ, ਅਜੇ ਠਾਕੁਰ ਨਾਂ ਦਾ ਇਹ ਗੈਂਗਸਟਰ ਹੈ, ਜਿਸ ਦੇ ਉੱਪਰ 30 ਤੋਂ ਵੱਧ ਮਾਮਲੇ ਜਿਹੜੇ ਦਰਜ ਹੈਗੇ ਨੇ। ਉਸ ਤੋਂ ਬਾਅਦ ਵੀਡੀਓ ਜਦੋਂ ਵਾਇਰਲ ਹੁੰਦੀ, ਉਸ ਤੋਂ ਬਾਅਦ ਪੁਲਿਸ ਦੇ ਵੱਲੋਂ ਇਸ ਦੇ ਉੱਪਰ ਕਾਰਵਾਈ ਕੀਤੀ ਜਾਂਦੀ ਹੈ ਤੇ ਪੁਲਿਸ ਦੇ ਵੱਲੋਂ ਇਸ ਨੂੰ ਫੜ ਵੀ ਲਿਆ ਜਾਂਦਾ ਹੈ। ਹਾਲਾਂਕਿ ਜਦੋਂ ਪੁਲਿਸ ਦੇ ਵੱਲੋਂ ਇਸ ਨਾਲ ਗੱਲਬਾਤ ਕਰਨੀ ਚਾਹੀ ਤਾਂ ਇਸ ਦੇ ਵੱਲੋਂ ਧਮਕੀਆਂ ਦਿੱਤੀਆਂ ਗਈਆਂ ਪੁਲਿਸ ਨੂੰ। ਹਾਲਾਂਕਿ ਇਹ ਵੀ ਸਾਹਮਣੇ ਆਇਆ ਕਿ ਇੱਟ ਮਾਰ ਕੇ ਇਸਨੇ ਆਪਣਾ ਸਿਰ ਤੇ ਵੀ ਜ਼ਖਮ ਕਰ ਲਿਆ, ਆਪਣੇ ਆਪ ਨੂੰ ਫਾਹਾ ਲਾਉਣ ਦੀ ਵੀ ਕੋਸ਼ਿਸ਼ ਕੀਤੀ ਗਈ। ਤਾਂ ਉਸ ਤੋਂ ਬਾਅਦ ਪੁਲਿਸ ਦੇ ਵੱਲੋਂ ਇਸ ਨੂੰ ਜੋ ਹੈ ਗ੍ਰਿਫਤਾਰ ਕਰ ਲਿਆ ਗਿਆ। ਤਾਂ ਅਜੇ ਠਾਕੁਰ ਇਸ ਦਾ ਨਾਮ ਦੱਸਿਆ ਜਾ ਰਿਹਾ, 30 ਤੋਂ ਵੱਧ ਮਾਮਲੇ ਯੂਪੀ ਦੇ ਵਿੱਚ ਇਸ ਤੇ ਦਰਜ ਹੈਗੇ ਨੇ। ਤਾਂ ਪੂਰੇ ਕਾਨਪੁਰ ਦੇ ਸ਼ਹਿਰ ਦੇ ਵਿੱਚ ਇਹ ਪੂਰਾ ਕਾਫਲਾ ਜਿਹੜਾ ਇਹ ਇਸ ਸ਼ਖਸ ਦੇ ਵੱਲੋਂ, ਇਸ ਗੈਂਗਸਟਰ ਦੇ ਵੱਲੋਂ ਘੁਮਾਇਆ ਗਿਆ। ਹਾਲਾਂਕਿ ਜਦੋਂ ਕਿਸੇ ਲੀਡਰ ਦਾ ਕਾਫਲਾ ਹੁੰਦਾ ਹੈ, ਪੂਰੀ ਸੁਰੱਖਿਆ ਦੇ ਨਾਲ ਲਿਜਾਇਆ ਜਾਂਦਾ ਹੈ ਕਿ ਆਸੇ-ਪਾਸੇ ਜਿਹੜੇ ਲੋਕ ਨੇ, ਰਾਹਗੀਰ ਨੇ, ਉਹ ਵੀ ਪਰੇਸ਼ਾਨ ਨਾ ਹੋਵੋ। ਪਰ ਤੁਸੀਂ ਦੇਖੋਗੇ ਕਿਵੇਂ ਇੱਕ ਗੈਂਗਸਟਰ ਦੇ ਵੱਲੋਂ ਕਾਫਲਾ ਕੱਢਿਆ ਗਿਆ। ਕਾਲੀਆਂ ਗੱਡੀਆਂ ਨੇ, ਨੰਬਰ ਪਲੇਟ ਕਿਸੇ ਤੇ ਵੀ ਨਹੀਂ ਹੈਗੀ, ਹੂਟਰ ਵਜਾਏ ਜਾ ਰਹੇ ਨੇ, ਸ਼ੀਸ਼ੇ ਡਾਊਨ ਨੇ, ਕਾਲੀਆਂ ਫਿਲਮਾਂ ਨੇ। ਤਾਂ ਇਹ ਕਾਫਲਾ ਸਿਰਫ ਇੱਕ ਗੈਂਗਸਟਰ ਦੇ ਵੱਲੋਂ ਆਪਣੀ ਪ੍ਰੇਮਿਕਾ ਦਾ ਜਨਮ ਦਿਨ ਮਨਾਉਣ ਦੇ ਲਈ ਇਹ ਕੱਢਿਆ ਗਿਆ। ਕਾਨਪੁਰ ਦੇ ਵਿੱਚ ਇਹ ਕੱਢਿਆ ਗਿਆ। ਸੜਕਾਂ ਦੇ ਉੱਪਰ ਜਦੋਂ ਇਹ ਗੱਡੀਆਂ ਘੁੰਮਦੀਆਂ ਦੇਖੀਆਂ, ਉਸ ਤੋਂ ਬਾਅਦ ਵੀਡੀਓ ਬਣਾਈ ਗਈ, ਜਿਹੜੀ ਕਿ ਸੋਸ਼ਲ ਮੀਡੀਆ ਤੇ ਇੰਨੀ ਜ਼ਿਆਦਾ ਵਾਇਰਲ ਹੋ ਗਈ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਜਿਹੜੀ ਹੈ ਕਾਰਵਾਈ ਕੀਤੀ ਗਈ ਹੈ। ਤਾਂ ਅਜੇ ਠਾਕੁਰ ਯੂਪੀ ਦਾ ਇਹ ਗੈਂਗਸਟਰ ਦੱਸਿਆ ਜਾ ਰਿਹਾ ਹੈ। ਤਾਂ 30 ਤੋਂ ਵੱਧ ਮਾਮਲੇ ਇਸ ਦੇ ਖਿਲਾਫ ਦਰਜ ਹੈਗੇ ਨੇ। ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਸੜਕਾਂ ਦੇ ਉੱਪਰ ਇਹ ਕਾਲੀਆਂ ਗੱਡੀਆਂ ਜਿਹੜੀਆਂ ਨੇ, ਕਾਲੀਆਂ ਗੱਡੀਆਂ ਦਾ ਦਰਜਨ ਕਾਲੀਆਂ ਗੱਡੀਆਂ ਦਾ ਕਾਫਲਾ ਤੁਸੀਂ ਵੇਖ ਰਹੇ ਹੋ। ਦੇਖਣ ਦੇ ਵਿੱਚ ਇੰਜ ਲੱਗੇਗਾ ਕੋਈ ਵੀਆਈਪੀ ਸ਼ਖਸ ਆ ਗਿਆ ਜਾਂ ਫਿਰ ਕਿਸੇ ਲੀਡਰ ਦਾ ਕੋਈ ਕਾਫਲਾ ਆ ਗਿਆ। ਇੰਨੀ ਜ਼ਿਆਦਾ ਜੋੜੀ ਜਿਹੜੀ ਤੁਸੀਂ ਵੇਖ ਸਕਦੇ ਹੋ ਤਸਵੀਰਾਂ, ਇੰਜ ਲੱਗਦਾ ਵੀਡੀਓ ਦੇ ਵਿੱਚ ਤਾਂ ਇੰਨਾ ਸਖਤ ਕਾਫਲਾ ਤਾਂ ਕਿਸੇ ਲੀਡਰ ਦਾ ਵੀ ਨਹੀਂ ਹੁੰਦਾ, ਪਰ ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਕਾਲੀਆਂ ਗੱਡੀਆਂ ਜਿਹੜੀਆਂ ਲਗਾਤਾਰ ਜਾ ਰਹੀਆਂ ਨੇ। 12 ਗੱਡੀਆਂ ਹੈਗੀਆਂ ਨੇ, ਹੂਟਰ ਵਜਾਏ ਗਏ। ਸਿਰਫ ਇੱਕ ਪ੍ਰੇਮਿਕਾ ਦਾ ਜਨਮ ਦਿਨ ਮਨਾਉਣ ਦੇ ਲਈ ਪੂਰੀ ਹੁੱਲੜਬਾਜ਼ੀ ਕੀਤੀ ਗਈ, ਸਟੰਟ ਕੀਤੇ ਗਏ, ਇੱਕ ਫੁਕਰਪੰਤੀ ਜਿਹੜੀ ਦਿਖਾਈ ਗਈ। ਅਜੇ ਠਾਕੁਰ ਨਾਂ ਦਾ ਇੱਕ ਗੈਂਗਸਟਰ ਹੈ, ਜਿਸ ਦੇ ਖਿਲਾਫ 30 ਤੋਂ ਵੱਧ ਮਾਮਲੇ ਦਰਜ ਹੈਗੇ ਨੇ। ਕਾਨਪੁਰ ਦੇ ਵਿੱਚ ਪੂਰੀ ਜਿਹੜਾ ਇਹ ਕਾਫਲਾ ਇਸ ਗੈਂਗਸਟਰ ਦੇ ਵੱਲੋਂ ਜਿਹੜਾ ਘੁਮਾਇਆ ਗਿਆ।